ਆਮ ਆਦਮੀ ਪਾਰਟੀ ਦੇ ਪ੍ਰਧਾਨ ਸ੍ਰੀ ਅਮਨ ਅਰੋੜਾ ਨੂੰ ਬਣਾ ਦਿੱਤਾ ਗਿਆ ਹੈ। ਉਪ ਪ੍ਰਧਾਨ ਸ਼ੈਰੀ ਕਲਸੀ ਜੀ। ਮੁੱਖ ਮੰਤਰੀ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਪ੍ਰਧਾਨਗੀ ਦੇ ਰੋਜ਼ ਅਸਤੀਫਾ ਦੇ ਦਿੱਤਾ ਹੈ ਜੀ। ਜੋ ਨਵੀਂ ਖਬਰ ਅੱਜ ਦੀ ਹੈ, ਜੋ ਆਮ ਆਦਮੀ ਪਾਰਟੀ ਦਾ ਪੰਜਾਬ ਦਾ ਪ੍ਰਧਾਨ ਸ੍ਰੀ ਅਮਨ ਅਰੋੜਾ ਜੀ ਬਣਾ ਦਿੱਤੇ ਗਏ ਹਨ ਅਤੇ ਉਪ ਪ੍ਰਧਾਨ ਸ਼ੈਰੀ ਕਲਸੀ ਜੀ, ਅਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਦੀ ਜੋ ਪ੍ਰਧਾਨਗੀ ਸੀ ਉਹ ਤੋਂ ਅਸਤੀਫਾ ਦਿੱਤਾ ਹੈ।
ਹੋ ਚੁੱਕਿਆ ਆਰਡਰ ਹੋ ਚੁੱਕੇ ਨੇ।
ਜਿਹੜੀ ਪੁਰਾਣੀ ਪੈਨਸ਼ਨ ਸਕੀਮ ਬਾਰੇ ਨੋਟੀਫਿਕੇਸ਼ਨ ਕੀਤਾ ਸਰਕਾਰ ਨੇ, ਪੁਰਾਣੀ ਪੈਨਸ਼ਨ ਸਕੀਮ ਬਾਰੇ, ਪੁਰਾਣੀ ਪੈਨਸ਼ਨ ਸਕੀਮ ਬਾਰੇ।
ਕਿਹੜੀ? ਉਹਦੇ ਬਾਰੇ ਫੈਸਲਾ ਹੋ ਚੁੱਕਿਆ ਜੀ। ਉਹਦੇ ਬਾਰੇ ਐਸਓਪੀਜ਼ ਨੇ ਜਿਹੜੇ ਉਹ ਬਣ ਰਹੇ ਨੇ ਚੋਣਾਂ ਤੋਂ ਮਗਰੋਂ, ਉਹ ਵੀ ਬੜੀ ਜਲਦੀ ਹੋ ਜਾਏਗਾ।
ਹਾਂਜੀ, Thank you sir ਜੀ।
ਬਾਈ ਜੀ, ਬਾਈ ਜੀ, ਧੰਨਵਾਦ ਜੀ।
ਮਾੜਾ ਕੁਐਸਚਨ ਕਰੂੰਗਾ ਮਾੜਾ ਜਿਹਾ ਅਮਨ ਅਰੋੜਾ ਕੁਐਸਚਨ ਕਰ ਲੂੰਗਾ। ਆ ਜਾਓ, ਆ ਜਾਓ।
ਕਦੋਂ ਮਿਲਣਾ ਸਵੇਰੇ?
ਇੱਕ ਮਿੰਟ ਯਾਰ।
ਹਾਂਜੀ,
ਜਿਹੜੇ ਆਉਣ ਵਾਲੀ ਚੋਣਾਂ ਨੇ, ਕੀ ਤੁਹਾਡੀ ਹੈਗੀ ਆ ਪ੍ਰਾਪਤੀਆਂ ਹੋਣਗੀਆਂ ਆਮ ਆਦਮੀ ਪਾਰਟੀ ਦੀ?
ਸੌ ਪਰਸੈਂਟ ਤੇਰਾਂ ਦੇ ਤੇਰਾਂ ਸੀਟਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿੱਤੂਗੀ, ਕਿਉਂਕਿ ਪਿਛਲੇ ਦੋ ਸਾਲਾਂ ਦੇ ਵਿੱਚ ਜੋ ਭਗਵੰਤ ਮਾਨ ਜੀ ਦੀ ਸਰਕਾਰ ਨੇ ਕੰਮ ਕੀਤੇ ਨੇ, ਉਹ ਸੱਤਰ ਸਾਲਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਸੋਚੇ ਵੀ ਨਹੀਂ ਸੀਗੇ। ਔਰ ਸੰਗਰੂਰ ਦੀ ਜੇ ਮੈਂ ਖਾਸ ਤੌਰ ਤੇ ਗੱਲ ਕਰਾਂ ਤਾਂ ਜਿਹੋ ਜਿਹਾ ਸਾਫ਼ ਸੁਥਰੇ ਕਿਰਦਾਰ ਵਾਲਾ, ਕੰਮ ਕਰਨ ਵਾਲਾ, ਲੋਕਾਂ ਦੇ ਵਿਚਰਨ ਵਾਲਾ ਇੱਕ ਇਮਾਨਦਾਰ ਨੌਜਵਾਨ ਸਾਥੀ ਮੀਤ ਹੇਅਰ ਪਾਰਟੀ ਨੇ ਚੁਣ ਕੇ ਲੋਕਾਂ ਨੂੰ ਦਿੱਤਾ ਐਜ਼ ਉਮੀਦਵਾਰ, ਮੈਂ ਸਮਝਦਾ ਕਿ ਇੱਕ ਰਿਕਾਰਡ ਤੋੜ ਮਾਰਜਨ ਦੇ ਨਾਲ ਮੀਤ ਹੇਅਰ ਸੰਗਰੂਰ ਤੋਂ ਜਿੱਤਣਗੇ।
ਜਿਹੜੇ ਆਮ ਆਦਮੀ ਪਾਰਟੀ ਨੇ ਪਹਿਲਾਂ ਵਾਅਦੇ ਕੀਤੇ ਸੀਗੇ ਵੀ ਅਸੀਂ ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਕੀਤੇ ਪੱਕੇ ਇਹਦਾ ਕੱਚੇ ਮੁਲਾਜ਼ਮ?
ਬਿਲਕੁਲ ਹੋ ਚੁੱਕੇ ਨੇ ਜੀ। ਉਹਨਾਂ ਦੇ ਜਿਹੜਾ ਆਪਣਾ ਕੱਚੇ ਮੁਲਾਜ਼ਮ ਪੱਕੇ ਹੋ ਚੁੱਕੇ ਨੇ, ਜਿਹੜੇ ਤਰਤਾਲੀ ਹਜ਼ਾਰ ਨੌਕਰੀਆਂ ਜਿਹੜੇ ਉਹ ਦਿੱਤੀਆਂ ਜਾ ਚੁੱਕੀਆਂ ਨੇ। ਸਾਰੇ ਦੇ ਸਾਰੇ ਵਾਅਦੇ ਦੇਖੋ, ਇਹ ਜੇ ਹੋਏ ਵੀ ਦੋ ਸਾਲ ਨੇ, ਤੁਸੀਂ ਉਹ ਕੱਚੇ ਰੱਖੇ ਕਿਹਨਾਂ ਨੇ ਸੀਗੇ, ਕਦੇ ਤੁਸੀਂ ਉਹਨਾਂ ਨੂੰ ਨਹੀਂ ਪੁੱਛਦੇ ਹੈਗੇ।
ਪਿਛਲੀਆਂ ਸਰਕਾਰਾਂ 'ਚ ਨਾਲੇ ਕਰਜ਼ ਵੀ ਜਿਹੜਾ ਨਾਲ ਲੋਕਾਂ ਨੂੰ ਸਹੂਲਤਾਂ ਵੀ ਨਹੀਂ ਮਿਲੀਆਂ। ਅੱਜ ਜਿੰਨੇ ਤੁਸੀਂ ਇੱਥੇ ਬਹੁਤੇ ਬਰਨਾਲੇ ਦੇ ਸਾਡੇ ਭਰਾ ਪੱਤਰਕਾਰ ਖੜੇ ਹੋ, ਤੁਹਾਡਾ ਵੀ ਬਹੁਤਿਆਂ ਦੇ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੋਊਗਾ। ਹਰੇਕ ਪਰਿਵਾਰ ਨੂੰ ਸੱਠ ਸੱਠ ਸੱਤਰ ਸੱਤਰ ਹਜ਼ਾਰ ਰੁਪਈਆ ਸਾਲ ਦਾ ਬਚ ਰਿਹਾ, ਪੰਜ ਸਾਲਾਂ ਦਾ ਤਿੰਨ ਤਿੰਨ ਲੱਖ ਰੁਪਈਆ ਤੱਕ ਲਈ ਬਿਜਲੀ ਚੋਂ ਬਚ ਰਿਹਾ। ਹੁਣ ਘੱਟੋ ਘੱਟ ਲੋਕਾਂ ਨੂੰ ਫਾਇਦਾ ਤਾਂ ਪਹੁੰਚ ਰਿਹਾ, ਨਾਲੇ ਖਜ਼ਾਨਾ ਵੀ ਭਰ ਰਿਹਾ, ਰੈਵਨਿਊ ਵੀ ਸਰਕਾਰ ਦਾ ਵਧਿਆ, ਜਿਹੜੀ ਫੈਕਟ ਹੈ ਚੀਜ਼ ਹੈ। ਸੋ ਅਸੀਂ ਆਪਣੇ ਵੱਲੋਂ ਜਿੰਨੇ ਕੁ ਸਾਧਨ, ਜਿੰਨੇ ਕੁ ਸਰੋਤ ਆ ਸਰਕਾਰ ਕੋਲੇ, ਉਹਦੇ ਚੋਂ ਸਰਕਾਰ ਦੀ ਆਮਦਨ ਵੀ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਆਮਦਨ ਵਧਾਉਣ ਲਈ ਅਸੀਂ ਨਵੇਂ ਕਹਿ ਲਓ ਵੀ ਜਿਵੇਂ ਘਰਦਿਆਂ ਵਾਂਗੂ ਸਰਕਾਰ ਚਲਾਈ ਤਾਂ ਸੰਦ ਵੀ ਖਰੀਦ ਰਹੇ ਹਾਂ। ਅਸੀਂ ਗ੍ਰਿਡ ਖਰੀਦਿਆ, ਥਰਮਲ ਜਿਹੜਾ ਕਿਤੇ ਅਸੀਂ ਵਾਅਦਾ ਨਹੀਂ ਸੀ ਕੀਤਾ, ਚਲੋ ਆਹ ਬਿਜਲੀ ਦੇਣ ਵਾਲਾ ਤਾਂ ਵਾਅਦਾ ਕੀਤਾ ਸੀ, ਉਹਦਾ ਵਾਅਦਾ ਨਹੀਂ ਸੀ ਕੀਤਾ, ਗਿਆਰਾਂ ਸੌ ਕਰੋੜ ਰੁਪਈਆ ਲਾ ਕੇ। ਤੇ ਅੱਜ ਸੀਐਮ ਸਾਹਿਬ ਦੱਸ ਕੇ ਗਏ ਆ ਕਿ ਅਸੀਂ ਨੱਬੇ ਕਰੋੜ ਰੁਪਏ ਦੀ ਬਿਜਲੀ ਦਾ ਜਿਹੜੀ ਮਹਾਰਾਸ਼ਟਰ ਨੂੰ ਜਿਹੜੀ ਆ ਉਹ ਵੇਚੀ ਆ। ਸੋ ਸਰਕਾਰ ਆਪਣੇ ਵੱਲੋਂ ਇਮਾਨਦਾਰੀ ਦੇ ਨਾਲ ਕੰਮ ਕਰ ਰਹੀ ਹੈ, ਘੱਟੋ ਘੱਟ ਸਾਰੇ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।